ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਅੱਜ ਆਲੂ ਨਿਊਟਰੀ ਦੀ ਸਬਜ਼ੀ। ਇਹਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਅਸੀਂ ਤਿਆਰ ਕਰਾਂਗੇ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਇਹ ਸਬਜ਼ੀ ਨੂੰ ਬਣਾ ਕੇ ਤਿਆਰ ਕੀਤਾ। ਵੀਡੀਓ ਨੂੰ ਵੇਖਣ ਤੋਂ ਪਹਿਲਾਂ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਜਿਹੜੇ ਮੇਰੇ ਭੈਣ ਭਰਾਵਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਆਲੂ ਨਿਊਟਰੀ ਬਣਾਵਾਂਗੇ। ਆਲੂ ਅਸੀਂ ਲਏ ਆ, ਇਹਨਾਂ ਨੂੰ ਬੋਇਲ ਕਰ ਲਿਆ ਵਾ। ਇੱਕ ਕੌਲੀ ਅਸੀਂ ਨਿਊਟਰੀ ਦੀ ਲਈ ਆ, ਇਹਨੂੰ ਵੀ ਅਸੀਂ ਬੋਇਲ ਕਰ ਲਾਂਗੇ। ਲਸਣ ਤੇ ਹਰੀ ਮਿਰਚ ਦਾ ਪੇਸਟ ਬਣਾ ਲਿਆ ਤੇ ਪਿਆਜ਼ ਨੂੰ ਵੀ ਅਸੀਂ ਪੇਸਟ ਬਣਾ ਲਿਆ, ਪਿਆਜ਼ ਦਾ ਵੀ, ਤੇ ਟਮਾਟਰਾਂ ਦਾ ਵੀ ਅਸੀਂ ਪੇਸਟ ਬਣਾਵਾਂਗੇ। ਆਲੂਆਂ ਨੂੰ ਅਸੀਂ ਛਿੱਲ ਲੈਨੇ ਆ। ਨਿਊਟਰੀ ਲਈ ਅਸੀਂ ਪਾਣੀ ਗਰਮ ਰੱਖ ਲਿਆ ਵਾ। ਅੱਧਾ ਚਮਚਾ ਇਹਦੇ ਵਿੱਚ ਨਮਕ ਪਾ ਦਾਂਗੇ ਤੇ ਥੋੜੀਆਂ ਜਿਹੀਆਂ ਤੇਲ ਦੀਆਂ ਬੂੰਦਾਂ ਪਾ ਦਾਂਗੇ। ਇਹਨੂੰ ਮਿਕਸ ਕਰ ਲਾਂਗੇ। ਨਿਊਟਰੀ ਨੂੰ ਅਸੀਂ ਵਿੱਚ ਪਾ ਲਾਂਗੇ ਤੇ ਇਹਨੂੰ 2 ਮਿੰਟ ਲਈ ਬੋਇਲ ਕਰ ਲਾਂਗੇ। ਨਿਊਟਰੀ ਨੂੰ ਉਬਾਲਾ ਆ ਗਿਆ ਵਾ। ਹੁਣ ਅਸੀਂ ਗੈਸ ਨੂੰ ਬੰਦ ਕਰ ਦਾਂਗੇ ਤੇ ਇਹਨੂੰ ਛਾਣ ਲਾਂਗੇ। ਇੱਕ ਕੜਛੀ ਤੇਲ ਪਾ ਲੈਨੇ ਆ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋ ਲੈਣ ਦਿੰਨੇ। ਤੇਲ ਗਰਮ ਹੋ ਗਿਆ ਵਾ। ਇੱਕ ਚਮਚਾ ਮੇਥਰੇ ਪਾ ਲੈਨੇ, ਇੱਕ ਚਮਚਾ ਜੀਰਾ, ਥੋੜੀ ਜੀ ਅਜਵਾਇਣ, ਇੱਕ ਤੇਜ ਪੱਤਾ, ਤਿੰਨ ਚਾਰ ਲੌਂਗ, ਦਾਲਚੀਨੀ ਦਾ ਟੁਕੜਾ, ਹਰੀ ਇਲਾਚੀ ਨੂੰ ਅਸੀਂ ਤੋੜ ਕੇ ਲਿਆ। ਨਾਲ ਹੀ ਅਸੀਂ ਥੋੜਾ ਜਿਹਾ ਕੜੀ ਪੱਤਾ ਲੈ ਲਾਂਗੇ। ਪਿਆਜ਼ ਪਾ ਦਾਂਗੇ। ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਪਿਆਜ਼ ਹਲਕਾ ਗੁਲਾਬੀ ਹੋ ਗਿਆ। ਹੁਣ ਅਸੀਂ ਲਸਣ ਤੇ ਹਰੀ ਮਿਰਚ ਦਾ ਪੇਸਟ ਪਾ ਲਾਂਗੇ। ਇਹਨਾਂ ਦੋਨਾਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਾਂਗੇ। ਲਸਣ ਤੇ ਪਿਆਜ਼ ਦਾ ਪੇਸਟ ਭੁੱਜ ਗਿਆ ਵਾ। ਕਸ਼ਮੀਰੀ ਦੇਗੀ ਲਾਲ ਮਿਰਚ, ਨਮਕ ਅਸੀਂ ਟੇਸਟ ਅਨੁਸਾਰ ਪਾਵਾਂਗੇ, ਹਲਦੀ, ਕੁੱਟੀ ਹੋਈ ਲਾਲ ਮਿਰਚ, ਧਨੀਆ ਪਾਊਡਰ, ਜਿਹਦਾ ਚੌਥਾ ਹਿੱਸਾ ਜਿੰਜਰ ਪਾਊਡਰ। ਇਹਨਾਂ ਸਾਰੇ ਮਸਾਲਿਆਂ ਨੂੰ ਭੁੰਨ ਲੈਣੇ ਚੰਗੀ ਤਰ੍ਹਾਂ। ਟਮਾਟਰ ਦਾ ਪੇਸਟ ਪਾ ਲਾਂਗੇ। ਇਹਨੂੰ ਚੰਗੀ ਤਰ੍ਹਾਂ ਅਸੀਂ ਪਕਾ ਲਾਂਗੇ। ਥੋੜਾ ਜਿਹਾ ਪਾਣੀ ਪਾ ਲਾਂਗੇ। ਇਹਨੂੰ ਚੰਗੀ ਤਰ੍ਹਾਂ ਅਸੀਂ ਪਕਾ ਲਾਂਗੇ, ਜਦੋਂ ਤੱਕ ਇਹਦੇ ਉੱਪਰ ਇਹਦਾ ਤੇਲ ਜਿਹੜਾ ਉੱਪਰ ਨਹੀਂ ਆਉਂਦਾ ਤੈਰ ਕੇ। ਉੱਪਰੋਂ ਅਸੀਂ ਇਹਨੂੰ ਕਵਰ ਕਰ ਦਿੰਨੇ ਆ। ਕਰ ਲੈਨੇ ਮਸਾਲੇ ਨੂੰ।
ਮਸਾਲਾ ਸਾਡਾ ਚੰਗੀ ਤਰ੍ਹਾਂ ਭੁੱਜ ਗਿਆ ਵਾ। ਤੇਲ ਜਿਹੜਾ ਇਹਦਾ ਉੱਪਰ ਤੈਰ ਕੇ ਆ ਗਿਆ ਵਾ, ਤੁਸੀਂ ਵੇਖ ਸਕਦੇ ਜੀ। ਬਹੁਤ ਹੀ ਵਧੀਆ ਮਸਾਲਾ ਭੁੱਜ ਕੇ ਤਿਆਰ ਹੋਇਆ। ਹਿੰਗ ਵਾਲਾ ਅਸੀਂ ਥੋੜਾ ਜਿਹਾ ਪਾਣੀ ਪਾ ਲਾਂਗੇ। ਪਹਿਲਾਂ ਅਸੀਂ ਹਿੰਗ ਨੂੰ ਭੁੱਲ ਗਏ ਸੀ, ਅਸੀਂ ਇਹਨੂੰ ਪਾਣੀ ਵਿੱਚ ਪਾ ਲਿਆ ਸੀ। ਥੋੜਾ ਜਿਹਾ ਪਾਣੀ ਅਸੀਂ ਹੋਰ ਪਾ ਲਾਂਗੇ। ਨਿਊਟਰੀ ਨੂੰ ਅਸੀਂ ਪਾਣੀ ਵਿੱਚ ਪਾ ਕੇ ਬੋਇਲ ਕਰ ਲਿਆ ਸੀ ਤੇ ਇਹਨੂੰ ਛਾਨਣੀ ਦੇ ਨਾਲ ਛਾਣ ਕੇ ਬਾਹਰ ਕੱਢ ਲਿਆ। ਹੁਣ ਅਸੀਂ ਇਹਦੇ ਵਿੱਚ ਨਿਊਟਰੀ ਪਾ ਲੈਂਦੇ। ਆਲੂ ਅਸੀਂ ਬੋਇਲ ਕੀਤੇ ਸੀ, ਇਹਨਾਂ ਨੂੰ ਹੁਣ ਅਸੀਂ ਇਸ ਤਰ੍ਹਾਂ ਹੀ ਤੋੜ ਕੇ ਪਾ ਲਾਂਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਂਦੇ। ਉੱਪਰੋਂ ਹੁਣ ਅਸੀਂ ਇਹਨੂੰ ਕਵਰ ਕਰ ਦਿੰਦੇ ਹਾਂ। ਸਬਜ਼ੀ ਬਣਦੀ ਨੂੰ 6-7 ਮਿੰਟ ਹੋ ਗਏ ਆ, ਚੈੱਕ ਕਰ ਲੈਂਦੇ ਆ। ਸਬਜ਼ੀ ਸਾਡੀ ਬਣ ਕੇ ਤਿਆਰ ਆ। ਉੱਪਰ ਇਹਦੇ ਤੇਲ ਜਿਹੜਾ ਵਾ ਉਹ ਤੈਰ ਕੇ ਆ ਗਿਆ। ਹੁਣ ਅਸੀਂ ਥੋੜੀ ਜਿਹੀ ਕਸੂਰੀ ਮੇਥੀ ਲਈ ਆ, ਇਹਨੂੰ ਅਸੀਂ ਤਵੇ ਦੇ ਉੱਤੇ ਸੇਕ ਲਿਆ ਵਾ ਤੇ ਹੱਥਾਂ ਨਾਲ ਕ੍ਰਸ਼ ਕਰਕੇ ਤੇ ਇਹਨੂੰ ਇਹਦੇ ਉੱਪਰ ਪਾ ਦਿੰਦੇ। ਮੇਥੀ ਪਾਉਣ ਨਾਲ ਆਲੂਆਂ ਦੀ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਇਹਨੂੰ ਮਿਕਸ ਕਰ ਦਿੰਦੇ ਆ। ਗਰਮ ਮਸਾਲਾ ਪਾ ਲਾਂਗੇ ਥੋੜਾ ਜਿਹਾ, ਹਰਾ ਧਨੀਆ ਪਾਵਾਂਗੇ। ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਗ੍ਰੇਵੀ ਅਸੀਂ ਬਿਲਕੁਲ ਥੋੜੀ ਰੱਖੀ ਆ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਮੈਨੂੰ ਦੱਸਿਓ ਮੇਰੀਆਂ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ, ਕਿਹੋ ਜਿਹੀਆਂ ਤੁਸੀਂ ਹੋਰ ਵੀਡੀਓ ਵੇਖਣੀਆਂ ਚਾਹੁੰਦੇ ਜੀ। ਕਮੈਂਟ ਕਰਕੇ ਜ਼ਰੂਰ ਦੱਸਣਾ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।